ਵੇਖੋ ਜੀ, ਅਸੀਂ ਵੇਖਿਆ ਜਨਤਾ ਨੂੰ ਸਾਫ਼ ਸੁਥਰਾ ਖਾਣਾ ਦਿਓ, ਆਪਣੀ ਸਿਹਤ ਵੀ ਠੀਕ ਰਹੇ, ਜਨਤਾ ਦੀ ਵੀ ਠੀਕ ਰਹੇ।
ਹੂੰ ਹੂੰ
ਸਾਰਾ ਘਰ ਦਾ ਖਾਣਾ ਹੈ ਜੀ। ਸਾਡੇ ਕੋਲ ਕੜੀ ਚੌਲ ਹੁੰਦੇ, ਰਾਜਮਾਂਹ ਚੌਲ ਹੁੰਦੇ ਆ, ਮਿਕਸ ਸਬਜ਼ੀ ਹੁੰਦੀ ਆ ਜੀ, ਆਲੂ ਪਰੌਂਠਾ, ਮੂਲੀ ਵਾਲੀ ਰੋਟੀ, ਆਲੂ ਅ, ਮੂਲੀ ਵਾਲੀ ਰੋਟੀ, ਸਿੰਪਲ ਰੋਟੀ, ਮਿੱਸੀ ਰੋਟੀ।
ਹੂੰ
ਬਸ ਸਪੈਸ਼ਲ ਇਹੀ ਜੇ ਖਾਣੇ ਦਾ ਟੇਸਟ ਬਹੁਤ ਵਧੀਆ, ਸਾਫ਼ ਸੁਥਰਾ ਘਰ ਦਾ ਖਾਣਾ ਹੈ।
ਇਸ ਤੋਂ ਪਹਿਲਾਂ ਕੀ ਕੰਮ ਕਰਦੇ ਸੀ ਭਾਜੀ?
ਅਸੀਂ ਗੁਰੂ ਗੁਰੂ ਘਰ ਵਿੱਚ ਸੇਵਾ ਨਿਭਾ ਰਹੇ ਹਾਂ, ਨਾਲ ਗੋਲਫ ਰਿੰਗ ਭਾਈ ਕਨ੍ਹਈਆ ਚੈਰੀਟੇਬਲ ਦੁੱਖ ਭੰਜਨ ਸਾਹਿਬ ਗੁਰਦੁਆਰਾ ਸਾਹਿਬ ਵਿਖੇ। ਇਹ ਹਰੇ ਮਟਰਾਂ ਦੀ ਸਬਜ਼ੀ ਆ ਜੀ।
ਜੀ।
ਇਹ ਕੜੀ ਆ ਆਲੂ ਪਕੌੜਿਆਂ ਵਾਲੀ ਜੀ।
ਪਕੌੜੇ ਵਾਲੀ ਕੜੀ ਹੈ ਜੀ।
ਹਾਂਜੀ, ਕੜੀ ਪਕੌੜਾ ਜੀ। ਇਧਰ ਚੌਲ ਹੈ ਜੀ, ਇਧਰ ਲੱਸੀ ਹੈ ਜੀ।
ਅੱਛਾ, ਲੱਸੀ ਵੀ ਹੁੰਦੀ ਹੈ?
ਹਾਂਜੀ, ਸਪੈਸ਼ਲ ਘਰ ਦੀ ਲੱਸੀ ਆ ਜੀ।
ਅੱਛਾ, ਘਰ ਦੀ ਲੱਸੀ ਹੁੰਦੀ ਹੈ।
ਹਾਂਜੀ, ਘਰ ਦੀ ਲੱਸੀ ਆ ਜੀ।
ਅੱਛਾ, ਜਿਹੜਾ ਇਹ ਖਾਣਾ ਹੈ ਰੋਜ਼ ਇੱਕੋ ਜਿਹਾ ਰਹਿੰਦਾ ਹੈ ਕਿ ਮੈਨੂ ਚੇਂਜ ਹੁੰਦਾ ਰਹਿੰਦਾ ਹੈ?
ਡੇਲੀ ਬਦਲਦਾ ਜੀ, ਡੇਲੀ।
ਕਿਉਂ?
ਪਲੇਟ ਸੱਠ ਰੁਪਏ ਦੀ ਜੀ, ਆਲੂ ਪਰੌਂਠਾ ਵੀਹ ਰੁਪਏ ਦਾ ਜੀ, ਲੱਸੀ ਗਲਾਸ ਵੀਹ ਰੁਪਏ ਦਾ ਜੀ।
ਅੱਛਾ। ਹਾਂ, ਇੱਥੇ ਲਾਉਂਦੇ ਹੋ, ਕਿਸ ਤਰੀਕੇ ਨਾਲ ਦੇਖਦੇ ਹੋ ਕਿ ਲੋਕੀ ਆ ਰਹੇ ਨੇ, ਇੰਨਾ ਪਿਆਰ ਦੇ ਰਹੇ ਨੇ, ਕਿਵੇਂ ਲੱਗਦਾ ਹੈ?
ਬਹੁਤ ਵਧੀਆ ਜੀ, ਬਹੁਤ ਵਧੀਆ ਲੱਗ ਰਿਹਾ।
ਹਾਂ।
ਜਨਤਾ ਖਾ ਰਹੀ ਹੈ, ਸਾਡੇ ਵੀਰ ਭੈਣ ਭਾਈ ਸਾਰੇ ਆ ਰਹੇ ਨੇ, ਬੱਚੇ ਖੁਸ਼ ਹੋ ਕੇ ਖਾ ਰਹੇ ਨੇ।
ਹਾਂ, ਓਕੇ।